ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਪਿਆਰੀ ਪਿਆਰੀ ਭੈਣਾਂ ਨੂੰ ਸਤਿ ਸ੍ਰੀ ਅਕਾਲ, ਹਿੰਦੂਆਂ ਨੂੰ ਰਾਮ ਰਾਮ, ਮੁਸਲਮਾਨਾਂ ਨੂੰ ਵਾਲੇਕੁਮ ਸਲਾਮ। ਕਰੀ ਚਲੋ ਵੀਡੀਓ ਸ਼ੇਅਰ ਅਤੇ ਲਾਈਕ। Jassi di hatti, bus stand Morinda. ਅੱਜ ਲੋਹੜੀ ਬੰਪਰ ਲੈ ਕੇ ਆਏ ਆ। ਇਹ ਜਿਹੜੀ ਸੇਲ ਆ ਜੀ, ਸਿਰਫ ਅੱਜ ਤੇ ਕੱਲ੍ਹ ਦੋ ਦਿਨ ਵਾਸਤੇ ਆ ਜੀ। ਇਹ ਫੁੱਲ ਪਿਓਰ ਦਾ ਸੂਟ ਹੈ ਜੀ, ਫੁੱਲ ਪਿਓਰ ਦਾ ਸੂਟ ਦੀ ਕੀਮਤ ਹੈ ਜੀ ਪੈਂਤੀ ਸੌ ਰੁਪਈਆ। ਪੈਂਤੀ ਸੌ ਰੁਪਏ ਵਾਲਾ ਸੂਟ Jassi di hatti ਦੇ ਉੱਤੇ ਆਪਣੀਆਂ ਮਸ਼ੀਨਾਂ ਦਾ ਤਿਆਰ ਹੋਇਆ ਹੋਇਆ, ਬੜਾ ਸੁੰਦਰ ਤੇ ਬੜਾ ਪਿਆਰਾ ਤੇ ਬੜਾ ਦਿਲ ਨੂੰ ਛੂਹ ਜਾਣ ਵਾਲਾ ਸੂਟ ਹੈ। ਇੰਨਾ ਸੋਹਣਾ ਸੂਟ, ਬਰਖਾਬਾਦੀ ਸੂਟ ਹੈ ਜੀ। ਕੱਪੜਾ ਫੁੱਲ ਪਿਓਰ ਦੇ ਅੰਦਰ ਆ ਦੇਖੋ, ਡਬਲ ਪੱਟੀ ਲਵਾਈ ਹੈ ਜੀ। ਆ ਸਾਰੇ ਫਰੰਟ ਦੇ ਉੱਤੇ ਵਰਕ ਹੈ ਜੀ। ਆ ਦੇਖੋ, ਆ ਬਾਜੂ ਦੇ ਉੱਤੇ ਵਰਕ ਹੈ ਜੀ। ਆ ਦੁਪੱਟਾ ਜੀ, ਦੁਪੱਟਾ ਬੜਾ ਸੋਹਣਾ ਜੀ। ਸੂਟ ਬੜਾ ਪਿਆਰਾ ਜੀ। ਕਲਰ ਬੜੇ ਕਮਾਲ, ਔਰੰਜ, ਪੈਰਟ, ਰੈੱਡ ਤੇ ਕਾਫੀ। ਇਹ ਚਾਰੇ ਹੀ ਕਲਰ ਇੰਨੇ ਸੋਹਣੇ ਆ ਵੀ ਇਹ ਚਾਰੇ ਕਲਰ ਮਿਲਦੇ ਹੀ ਨਹੀਂ ਹੈ। ਸਭ ਤੋਂ ਪਹਿਲਾਂ Jassi di hatti ਦਾ YouTube page, Facebook page like ਅਤੇ ਸ਼ੇਅਰ ਕਰਦੇ ਚਲੋ। Jassi di hatti, bus stand, Morinda ਸ਼ਹਿਰ, ਇੱਕੋ ਇੱਕ ਹੋਲਸੇਲ ਦੀ ਦੁਕਾਨ ਆ ਜਿੱਥੇ ਕੱਪੜਾ ਮਿਲਦਾ ਵਧੀਆ, ਡਿਜ਼ਾਈਨ ਹੁੰਦੇ ਆ ਨਵੇਂ, ਰੇਟ ਹੁੰਦੇ ਆ ਘੱਟ। ਇਹ ਲੋਹੜੀ ਬੰਪਰ ਸੇਲ ਆ ਜੀ। ਪੈਂਤੀ ਸੌ ਰੁਪਏ ਵਾਲਾ ਸੂਟ ਸਿਰਫ ਦੋ ਹਜ਼ਾਰ ਰੁਪਏ ਦੇ ਅੰਦਰ। ਪੈਂਤੀ ਸੌ ਵਾਲਾ ਸੂਟ ਦੋ ਹਜ਼ਾਰ ਦੇ ਅੰਦਰ। ਕਲਰ ਚਾਰ ਆ ਜੀ। ਆ ਲਓ, ਇਹ ਵੀ ਫੁੱਲ ਪਿਓਰ ਕਰੇਪ ਚ ਆ ਜੀ। ਇਹ ਬਲੈਕ ਸੂਟ ਬੜਾ ਫਰਮਾਇਸ਼ ਦੇ ਉੱਤੇ ਬਣਿਆ ਜੀ। ਬੜਾ ਪਿਆਰਾ ਸੂਟ ਆ, ਬੜਾ ਸੁੰਦਰ ਸੂਟ ਆ ਜੀ। ਲੰਬਾਈ ਦੀ ਕੋਈ ਸਮੱਸਿਆ ਨਹੀਂ, ਚਾਹੇ ਘੱਟ ਕਰ ਲਓ ਚਾਹੇ ਵੱਧ ਕਰ ਲਓ। ਇਹ ਬਾਜੂ ਤਿਆਰ ਹੋਏ ਹੋਏ ਆ ਜੀ। ਆਹ ਦੁਪੱਟਾ ਦੇਖੋ ਕਿੰਨਾ ਪਿਆਰਾ ਤਿਆਰ ਹੋਇਆ ਜੀ। ਸਾਰੇ ਦੁਪੱਟੇ ਉੱਤੇ ਵਰਕ ਆ ਜੀ। ਓਰੀਜਨਲ ਚਿਨੌਨ ਦੀ ਚੁੰਨੀ ਹੈ ਜੀ। ਇਹਦੇ ਅੰਦਰ ਬਲੈਕ ਕਲਰ, ਲਵੈਂਡਰ ਰੰਗ, ਪੀਲਾ ਰੰਗ। ਲਓ ਜੀ, ਆਹ ਮਰਜੈਂਟਾ ਕਲਰ, ਇਹ ਫਰੋਜੀ ਕਲਰ, ਬੜਾ ਸੋਹਣਾ ਫਰੋਜੀ ਰੰਗ ਆ ਜੀ। ਇਹ ਪੰਜੇ ਕਲਰ ਕਲਰ ਹੀ ਅੱਜ ਫਰਮਾਇਸ਼ ਦੇ ਅੰਦਰ ਹੈ ਜੀ। ਜਿੰਨੀਆਂ ਵੀ ਸਿਫਤਾਂ ਕਰੋ ਉਨੀਆਂ ਘੱਟ ਹੈ ਜੀ। ਇਹ ਵੀ ਸੂਟ ਪੈਂਤੀ ਸੌ ਰੁਪਏ ਵਾਲਾ ਜੀ, ਪਰ ਜੱਸੀ ਬਾਈ ਦੀ ਦੁਕਾਨ ਤੇ ਮਿਲੂਗਾ ਸਿਰਫ ਤੇ ਸਿਰਫ ਓਨਲੀ ਦੋ ਹਜ਼ਾਰ ਰੁਪਏ ਦੇ ਅੰਦਰ। ਮਿਲਣਾ ਕਿਹਨਾਂ ਨੂੰ ਆ? ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਨੀ ਆ ਜਾਂ ਲਾਈਕ ਕਰਨੀ ਆ। ਬਾਕੀ ਜਿਹੜੇ ਵੀਡੀਓ ਸ਼ੇਅਰ ਲਾਈਕ ਨਹੀਂ ਕਰਨਗੇ, ਉਹਨਾਂ ਨੂੰ ਮਿਲੂਗਾ ਤੇਈ ਸੌ ਰੁਪਏ 'ਚ। Jassi di hatti, bus stand, Morinda. ਆਹ ਲਓ ਜੀ, ਵੈਡਿੰਗ ਸੂਟ ਲੈ ਕੇ ਆਏ ਆ, ਬੜਾ ਪਿਆਰਾ ਤੇ ਬੜਾ ਸੁੰਦਰ।
ਰੈੱਡ ਕਲਰ ਵੀ ਹੈ ਜੀ। ਇਹ ਬਾਜੂ ਤਿਆਰ ਹੋ ਹੋਏ ਹੋਏ ਆ ਜੀ, ਉਹ ਵੀ ਬਾਜੂ ਆ ਜੀ। ਬੜਾ ਪਿਆਰਾ ਤੇ ਬੜਾ ਸੋਹਣਾ ਸੂਟ ਹੈ ਜੀ। ਜਿੰਨੀਆਂ ਵੀ ਸਿਫਤਾਂ ਕਰੋ ਉਨੀਆਂ ਘੱਟ ਹੈ ਜੀ। Jassi di hatti, ਬੱਸ ਸਟੈਂਡ, ਮੋਰਿੰਡਾ। ਲੋ ਜੀ, ਇਹ ਦੁਪੱਟਾ ਤਿਆਰ ਹੋਇਆ ਹੋਇਆ ਜੀ। ਬੜਾ ਸੁੰਦਰ ਸੂਟ ਹੈ ਜੀ। ਪੈਂਤੀ ਸੌ ਰੁਪਏ ਵਾਲਾ ਸੂਟ ਸਿਰਫ ਤੇ ਸਿਰਫ ਦੋ ਹਜ਼ਾਰ ਦੇ ਅੰਦਰ। ਅੱਜ ਤੁਹਾਨੂੰ ਜਿੰਨੇ ਵੀ ਸੂਟ ਦਿਖਾਉਣੇ ਆ, ਸਾਰੇ ਦੋ ਹਜ਼ਾਰ ਦੇ ਪਲੱਸ ਹੀ ਦਿਖਾਉਣੇ ਆ ਜੀ। ਇਹ ਵੀ ਸਿਰਫ ਲੋਹੜੀ ਬੰਪਰ ਸੇਲ ਆ, ਲੋਹੜੀ ਕਰਕੇ ਇਹ ਰੇਟ ਆ ਜੀ, ਸਿਰਫ ਦੋ ਹਜ਼ਾਰ ਰੁਪਏ 'ਚ ਇੰਨੇ ਸੁੰਦਰ ਸੂਟ ਫੁੱਲ ਪਿਓਰ ਦੇ। ਇਹਨੂੰ ਦੇਖੋ, ਸਾਢੇ ਬਾਰਾਂ ਸੌ ਦੀ ਚੁੰਨੀ ਤੇ ਸੂਟ ਲੱਗੇ ਹੋਏ ਆ ਜੀ। ਸਾਢੇ ਤਿੰਨ ਸੌ ਦੀ ਚੁੰਨੀ ਹੈ ਜੀ, ਨੌ ਸੌ ਰੁਪਏ ਸੂਟ ਹੈ ਜੀ। ਇੰਨਾ ਸੋਹਣਾ ਤੇ ਇੰਨਾ ਸੁੰਦਰ ਸੂਟ ਕਦੀ ਮਿਲਣਾ ਹੀ ਨਹੀਂ ਹੈਗਾ ਜੀ। ਆ ਦੇਖੋ ਕਲਰ ਔਰੰਜ, ਲਵੈਂਡਰ ਤੇ ਲੈਮਨ, ਬੜੇ ਸੋਹਣੇ ਕਲਰ ਆ ਜੀ, ਬੜੇ ਪਿਆਰੇ ਸੂਟ ਆ ਜੀ। ਜਿੰਨੀਆਂ ਵੀ ਸਿਫਤਾਂ ਕਰੋ ਉਨੀਆਂ ਘੱਟ ਹੈ ਜੀ। Jassi di hatti, ਬੱਸ ਸਟੈਂਡ, ਮੋਰਿੰਡਾ। ਆ ਲਓ, ਇੱਕ ਆਹ ਪੀਸ ਲੈ ਕੇ ਆਏ ਆ ਜੀ। ਓਨਲੀ ਮਰਜੈਂਟਾ ਵੀ ਆ ਤੇ ਕਲਰ ਚ ਤਿੰਨ ਚਾਰ ਹੋਰ ਵੀ ਆ। ਇਹ ਫੁੱਲ ਪਿਓਰ ਦਾ ਸੂਟ ਆ ਜੀ। ਇਹ ਵੀ ਪੈਂਤੀ ਸੌ ਵਾਲਾ ਸੂਟ ਆ ਜੀ, ਪਰ ਜੱਸੀ ਬਾਈ ਦੁਕਾਨ ਤੇ ਮਿਲੂਗਾ ਦੋ ਹਜ਼ਾਰ ਰੁਪਏ ਦੇ ਅੰਦਰ। ਮਿਲਣਾ ਕਿਹਨਾਂ ਨੂੰ ਆ? ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਨੀ ਆ, ਪੇਜ ਨੂੰ ਲਾਈਕ ਕਰਨਾ, ਸਿਰਫ ਉਹਨਾਂ ਨੂੰ। Jassi di hatti, Jassi di hatti. ਆ ਦੇਖੋ, ਮੂੰਗੀਆ ਕਲਰ, ਨਾਭੀ colour, orange colour, lavender colour, dark green ਤੇ ਸਕਾਈ। ਇਹ 'ਚ ਅੱਠ ਕਲਰ ਤਿਆਰ ਹੋਏ ਆ ਜੀ। ਅੱਠੇ ਕਲਰ ਹੀ ਬੜੇ ਸੁੰਦਰ ਹੈ ਜੀ। ਕਰੀ ਚਲੋ ਪੇਜ ਨੂੰ ਲਾਈਕ ਅਤੇ ਸ਼ੇਅਰ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਇੱਕੋ ਇੱਕ ਦੁਕਾਨ ਆ ਕੱਪੜੇ ਦੀ ਜਿੱਥੇ ਕੱਪੜਾ ਮਿਲਦਾ ਸਸਤਾ, ਕੱਪੜਾ ਮਿਲਦਾ ਵਧੀਆ, ਡਿਜ਼ਾਈਨ ਹੁੰਦੇ ਆ ਨਵੇਂ, ਰੇਟ ਹੁੰਦੇ ਆ ਘੱਟ। Jassi di hatti, Jassi di hatti, ਇੱਕੋ ਇੱਕ ਦੁਕਾਨ ਆ ਕੱਪੜੇ ਦੀ ਹੋਲਸੇਲ ਦੀ ਜਿੱਥੇ ਕੱਪੜਾ ਸਸਤਾ ਤੇ ਵਧੀਆ ਮਿਲਦਾ ਜੀ। Jassi di hatti, Jassi di hatti. ਆ ਲਓ ਜੀ, ਆ ਜੈਪੁਰੀ ਸੂਟ ਲੈ ਕੇ ਆਏ ਆ ਜੀ। ਬੜਾ ਪਿਆਰਾ ਸੂਟ ਹੈ ਜੀ, ਬੜਾ ਹੀ ਸੋਹਣਾ ਸੂਟ ਆ। ਬਾਜੂ ਬੜੇ ਕਮਾਲ ਹੈ ਜੀ। ਆ ਦੇਖੋ ਬਾਜੂ ਕਿੰਨੇ ਸ਼ਾਨਦਾਰ ਹੈ ਜੀ। ਦੁਪੱਟਾ ਵੀ ਬੜਾ ਸੁੰਦਰ ਹੈ ਜੀ। ਆਹ ਦੁਪੱਟਾ ਜੀ ਜੈਪੁਰੀ ਬੇਸ ਦੇ ਉੱਤੇ, ਕੱਪੜਾ ਪਿਓਰ ਸਿਲਕ ਦਾ ਜੀ, ਬੇਸ ਇਹਦਾ ਜੈਪੁਰੀ ਬਣਾਇਆ ਹੋਇਆ। ਬੜਾ ਸੋਹਣਾ ਪੀਸ ਆ ਜੀ, ਬੜਾ ਸੁੰਦਰ ਪੀਸ ਆ। ਜਿੰਨੀਆਂ ਵੀ ਸਿਫਤਾਂ ਕਰ ਲਓ ਉਨੀਆਂ ਹੀ ਘੱਟ ਹੈ ਜੀ। ਸੂਟ ਤਾਂ ਹੈ ਜੀ ਇਹ ਲਗਭਗ ਛੱਤੀ ਸੌ ਪਚਾਨਵੇਂ ਰੁਪਏ ਦਾ, ਪਰ ਜੱਸੀ ਬਾਈ ਦੀ ਦੁਕਾਨ ਤੇ ਮਿਲੂਗਾ ਇੱਕੀ ਸੌ ਪਚਾਨਵੇਂ ਰੁਪਏ ਦੇ ਅੰਦਰ, ਫੁੱਲ ਪਿਓਰ ਦਾ। ਫੁੱਲ ਪਿਓਰ ਹੈ ਜੀ, ਫੁੱਲ ਪਿਓਰ, ਜਿਹਨੂੰ ਆਪਾਂ ਫੁੱਲ ਪਿਓਰ ਕਹਿੰਦੇ ਆ, ਉਹ ਚੀਜ਼ ਆ। ਹੈਂਡ ਵਰਕ, ਥ੍ਰੈਡ ਵਰਕ, ਆਰੀ ਦਾ ਕੰਮ ਸਾਰਾ। ਬੜਾ ਸੁੰਦਰ ਤੇ ਬੜਾ ਪਿਆਰਾ ਸੂਟ ਆ ਜੀ। ਆ ਕਰੀ ਪੁੱਤਰ ਅੱਗੇ ਨੂੰ ਸੂਟ ਆ ਵੀ। ਇੰਨੇ ਸੋਹਣੇ ਸੂਟ ਤਾਂ ਕਦੀ ਮਿਲਦੇ ਹੀ ਨਹੀਂ ਹੈਗੇ ਜੀ। Jassi di hatti, Jassi di hatti. ਇਹ ਲੋਹੜੀ ਬੰਪਰ ਸੇਲ ਆ ਜੀ। ਇੱਕੀ ਸੌ ਪਚਾਨਵੇਂ ਚ ਛੱਤੀ ਸੌ ਪਚਾਨਵੇਂ ਵਾਲਾ ਸੂਟ ਸਿਰਫ ਇੱਕੀ ਸੌ ਪਚਾਨਵੇਂ ਚ। ਕਲਰ ਫਰੋਜੀ, ਮਰਜੈਂਟਾ ਤੇ ਬਲੈਕ।
ਚਾਰੋਂ ਕਲਰ ਹੀ ਬੜੇ ਸੁਪਰ ਹਿੱਟ ਆ ਜੀ। ਜਿੰਨੀਆਂ ਵੀ ਸਿਫਤਾਂ ਕਰ ਲਓ, ਉਨੀਆਂ ਘੱਟ ਹੈ ਜੀ। Jassi di hatti, bus stand Morinda। Page ਨੂੰ ਲਾਈਕ ਅਤੇ ਸ਼ੇਅਰ ਕਰੀ ਚੱਲੋ। ਮਿਲਣਾ ਕਿਹਨਾਂ ਨੂੰ ਆ? ਜਿਹੜੇ ਪੇਜ ਨੂੰ ਲਾਈਕ ਕਰਨਗੇ। ਆਹ ਦੇਖੋ ਜੀ, ਕੋਈ ਡਾਇਮੰਡ ਪਹਿਨਣ ਦੀ ਵੀ ਲੋੜ ਨਹੀਂ ਹੈ, ਕੋਈ ਸੋਨਾ ਪਹਿਨਣ ਦੀ ਲੋੜ ਨਹੀਂ ਹੈ। ਇੰਨਾ ਸੁੰਦਰ ਡਿਜ਼ਾਈਨ ਤਿਆਰ ਕੀਤਾ ਜੀ। ਇਹ ਸਿਰਫ ਤਾਂ ਇੰਨੇ ਹੈਵੀ ਹੈਵੀ ਸੂਟ ਤਿਆਰ ਹੁੰਦੇ ਆ ਕਿਉਂਕਿ ਆਪਣੀ ਫੈਕਟਰੀ ਆ, ਆਪਣੀਆਂ ਮਸ਼ੀਨਾਂ ਦਾ ਤਿਆਰ ਹੁੰਦਾ ਜੀ। ਨਹੀਂ ਤਾਂ ਵਰਨਾ ਤਾਂ ਇੰਨੇ ਕੰਮ ਦਾ ਤੁਹਾਨੂੰ ਪਤਾ ਵੀ ਤਿੰਨ ਤਿੰਨ ਹਜ਼ਾਰ ਤਾਂ ਕਢਾਈ ਦੇ ਲੱਗ ਜਾਂਦਾ ਜੀ। ਬੜਾ ਸੋਹਣਾ ਤੇ ਬੜਾ ਪਿਆਰਾ ਸੂਟ ਆ ਜੀ।
ਇਕਿਆਸੀ ਪੰਤਾਲੀ।
ਇੰਨਾ ਸੁੰਦਰ ਸੂਟ ਨਹੀਂ ਮਿਲਣਾ ਜੀ। ਕੀਮਤ ਇਹਦੀ ਹੈ ਬਾਜ਼ਾਰ 'ਚ ਛੱਤੀ ਸੌ ਪੰਤਾਲੀ ਰੁਪਏ ਜੀ, ਪਰ ਜੱਸੀ ਬਾਈ ਕੋਲ ਮਿਲੂਗਾ ਇੱਕੀ ਸੌ ਪੰਤਾਲੀ ਰੁਪਏ 'ਚ। ਮਿਲਣਾ ਕਿਹਨਾਂ ਨੂੰ ਆ? ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਨੀ ਆ ਤੇ ਪੇਜ ਨੂੰ ਲਾਈਕ ਕਰਨਾ। ਇਹ ਇਹਦੇ ਬਾਜੂ ਆ ਜੀ, ਇਹ ਦੁਪੱਟਾ ਜੀ। ਬੜਾ ਸੁੰਦਰ ਸੂਟ ਆ ਜੀ। ਜਿੰਨੀਆਂ ਵੀ ਸਿਫਤਾਂ ਕਰ ਲਓ, ਉਨੀਆਂ ਘੱਟ ਹੈ ਜੀ। ਆ ਲਓ ਜੀ, ਇਹ ਇਹਦੇ ਅੰਦਰ ਲਵੈਂਡਰ ਕਲਰ ਹੈ ਜੀ। ਲਵੈਂਡਰ ਕਲਰ ਉਸ ਤੋਂ ਵੀ ਸੁੰਦਰ ਹੈ। ਆ ਲਓ, ਇਹ ਇਹਦੇ ਅੰਦਰ ਬਲੈਕ ਕਲਰ ਹੈ ਜੀ। ਬਲੈਕ ਉਸ ਤੋਂ ਸੁੰਦਰ ਹੈ। Jassi di hatti, bus stand Morinda। ਆ ਲਓ ਜੀ, ਇਹ ਚ ਔਰੇਂਜ ਕਲਰ ਹੈ, ਜਿਹੜਾ ਕਿ ਅੱਜ ਇੱਕ ਨੰਬਰ ਤੇ ਕਲਰ ਹੈ ਜੀ। ਇਸ ਕਲਰ ਦੀ ਡਿਮਾਂਡ ਹੀ ਬਹੁਤ ਹੈ ਜੀ। ਆਹ ਦੇਖੋ, ਰੈੱਡ ਕਲਰ। ਪੰਜ ਕਲਰ ਆਏ ਆ ਜੀ। ਅਗਰ ਜੇ ਤੁਸੀਂ ਚਾਹੋਗੇ ਕੋਈ ਹੋਰ ਕਲਰ ਤਿਆਰ ਕਰਨਾ, ਉਹ ਵੀ ਤਿਆਰ ਕਲਰ ਹੋ ਜਾਊਗਾ, ਕਿਉਂਕਿ ਜਿਹੜਾ ਸਮਾਂ ਇਹ ਕੰਮ ਹੈ ਜੀ, ਇਹ ਆਪਣੀ ਫੈਕਟਰੀ ਦਾ ਤਿਆਰ ਹੁੰਦਾ ਜੀ। ਅਗਰ ਤੁਸੀਂ ਕਹੋਗੇ, ਬਾਪੂ ਜੀ ਪੀਲਾ ਰੰਗ ਤਿਆਰ ਕਰ ਦਿਓ, ਪੀਲਾ ਵੀ ਹੋ ਜਾਊਗਾ। ਤੁਸੀਂ ਕਹੋਗੇ ਨੀਲਾ ਤਿਆਰ ਕਰ ਦਿਓ, ਨੀਲਾ ਵੀ ਹੋ ਜਾਊਗਾ। ਲੇਕਿਨ ਉਸ ਵਾਸਤੇ ਤੁਹਾਨੂੰ ਇੱਕ ਹਫ਼ਤੇ ਦੀ ਵੇਟਿੰਗ ਕਰਨੀ ਪਊ। ਤੁਸੀਂ ਆਰਡਰ ਕਰੋ, ਉਹੀ ਤੁਹਾਡਾ ਪੀਸ ਤਿਆਰ ਹੋ ਜਾਊਗਾ। Jassi di hatti, bus stand Morinda ਸ਼ਹਿਰ। ਇੱਕੋ ਇੱਕ ਦੁਕਾਨ ਆ ਜੀ ਕੱਪੜੇ ਦੀ, Jassi di hatti, Jassi di hatti, bus stand Morinda। ਬਸ ਤੁਸੀਂ ਇਹ ਆ ਕੇ ਕਹਿਣਾ ਬਈ ਜਿਹੜੇ ਵੀ ਅੰਦਰ ਮੁੰਡੇ ਸੇਲਮੈਨ ਆ, ਚਾਹੇ ਲੱਕੀ ਆ, ਚਾਹੇ ਏਕਮ ਆ, ਚਾਹੇ ਧੀਰਾ ਵਾ, ਚਾਹੇ ਅਨੀਤਾ ਭੈਣ ਆ, ਚਾਹੇ ਸਾਡਾ ਲੱਛੂ ਵੀਰ ਆ, ਹੈਪੀ ਵੀਰ ਜਿਹਨੂੰ ਕਹਿੰਦੇ ਆ ਅਸੀਂ। ਲੱਛੂ ਕਿਸੇ ਦੇ ਗੁੱਸਾ ਕਰਦਾ ਜੀ, ਜੇ ਹੈਪੀ ਕਹਿੰਦੇ ਆ ਫਿਰ ਖੁਸ਼ ਹੋ ਜਾਂਦਾ ਜੀ। ਇਹਨੂੰ ਆ ਕੇ ਕਹਿਣਾ ਜੀ ਅਸੀਂ ਤਾਂ ਵੀਡੀਓ ਦੇਖ ਕੇ ਆਏ ਆ, ਫਿਰ ਤੁਹਾਨੂੰ ਉਹੀ ਰੇਟ ਲੱਗੂਗਾ। ਠੀਕ ਆ ਹੈਪੀ ਵੀਰੇ? ਹੁਣ ਤੋਂ ਅੱਜ ਤੋਂ ਬਾਅਦ ਤੈਨੂੰ ਲੱਛੂ ਨਹੀਂ ਕਹੂਗਾ ਕੋਈ। ਚਲੋ ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੀ ਚਲੋ ਵੀਡੀਓ ਨੂੰ ਸ਼ੇਅਰ ਅਤੇ ਲਾਈਕ। Jassi di hatti, bus stand Morinda, ਇੱਕੋ ਇੱਕ ਦੁਕਾਨ ਆ ਕੱਪੜੇ ਦੀ ਹੋਲਸੇਲ ਦੀ। ਜੋ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ, ਵੀਡੀਓ ਨੂੰ ਲਾਈਕ ਕਰੋਗੇ, ਫਿਰ ਤੁਹਾਨੂੰ ਉਸੇ ਰੇਟ ਤੇ ਕੱਪੜਾ ਮਿਲੂਗਾ ਜੀ। ਕੋਈ ਅਗਰ ਵੱਧ ਪੈਸੇ ਲੈਂਦਾ ਤਾਂ ਤੁਸੀਂ ਉਹਦੀ ਕੰਪਲੇਂਟ ਬਾਪੂ ਜੀ ਨੂੰ ਕਰੋ। Jassi di hatti, bus stand Morinda। Jassi di hatti, bus stand Morinda। ਜੋ ਤੁਸੀਂ ਸਰਹਿੰਦ ਤੋਂ, ਚਮਕੌਰ ਸਾਹਿਬ ਤੋਂ ਜਾਂ ਲੁਧਿਆਣੇ ਤੋਂ, ਮੋਗੇ ਤੋਂ, ਫਰੀਦਕੋਟ ਤੋਂ, ਬਾਘੇ ਪੁਰਾਣੇ ਤੋਂ ਆਉਂਦੇ ਹੋ, ਬੱਸ ਸਟੈਂਡ ਉਤਰ ਕੇ ਬਿਲਕੁਲ ਸਾਹਮਣੇ ਦੁਕਾਨ ਆ ਜੀ। ਅਗਰ ਤੁਸੀਂ ਚੰਡੀਗੜ੍ਹ ਤੋਂ ਆਉਂਦੇ ਹੋ ਜਾਂ ਖਰੜ ਤੋਂ ਆਉਂਦੇ ਹੋ ਜਾਂ ਮੋਹਾਲੀ ਤੋਂ ਆਉਂਦੇ ਹੋ ਜਾਂ ਬਨੂੜ ਤੋਂ ਆਉਂਦੇ ਹੋ ਜਾਂ ਕੀਰਤਪੁਰ ਸਾਹਿਬ ਤੋਂ ਆਉਂਦੇ ਹੋ ਜਾਂ ਜਲੰਧਰ ਤੋਂ ਆਉਂਦੇ ਹੋ, ਪੁਲ ਟੱਪ ਕੇ ਬੱਸ ਸਟੈਂਡ ਆਊਗਾ। ਬੱਸ ਸਟੈਂਡ ਦੇ ਬਿਲਕੁਲ ਸਾਹਮਣੇ Jassi di hatti, bus stand Morinda। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੀ ਚਲੋ ਪੇਜ ਨੂੰ ਲਾਈਕ ਅਤੇ ਸ਼ੇਅਰ। ਮੇਰੀ ਪਿਆਰੀ ਪਿਆਰੀ ਭੈਣਾਂ ਨੂੰ ਸਤਿ ਸ੍ਰੀ ਅਕਾਲ।